ਜਲੰਧਰ ਦੇ ਵਿੱਚ ਲੁੱਟ-ਖੋਹ ਅਤੇ ਚੋਰੀ ਦੀਆਂ ਘਟਨਾਵਾਂ ਦਾ ਗ੍ਰਾਫ ਲਗਾਤਾਰ ਵੱਧ ਰਿਹਾ ਹੈ। ਪੁਲਿਸ ਦੀ ਕੋਸ਼ਿਸ਼ਾਂ ਵੀ ਇੱਥੇ ਅਸਫਲ ਹੁੰਦੀਆਂ ਨਜ਼ਰ ਆ ਰਹੀਆਂ ਹਨ। ਦਿਨ ਦਿਹਾੜੇ ਇੱਕ ਐਕਟਿਵਾ ਸਵਾਰ ਨੌਜਵਾਨਾਂ ਨੇ ਨਿੱਜੀ ਹਸਪਤਾਲ ਦੇ ਬਾਹਰ ਗੱਡੀ ਦੇ ਕੋਲ ਖੜੇ ਨੌਜਵਾਨਾਂ ਨੂੰ ਨਿਸ਼ਾਨਾ ਬਣਾ ਦਿੱਤਾ। ਇਸ ਦੌਰਾਨ ਐਕਟਿਵਾ ਤੋਂ ਸਵਾਰ ਹੋ ਕੇ ਆਏ ਸਨੈਚਰਾਂ ਨੇ ਉੱਥੇ ਖੜੇ ਨੌਜਵਾਨਾਂ ਦੇ ਗਲੇ 'ਚੋਂ ਚੈਨ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋ ਸਕੇ, ਜਿਸ ਤੋਂ ਬਾਅਦ ਲੁਟੇਰਿਆਂ ਨੇ ਇੱਕ ਹੋਰ ਨੌਜਵਾਨ ਨੂੰ ਘੇਰ ਲਿਆ ਅਤੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਥਾਣਾ ਸਦਰ ਦੇ ਇੰਚਾਰਜ ਨੇ ਦੱਸਿਆ ਕਿ ਨੌਜਵਾਨ ਕਪੂਰਥਲਾ ਤੋਂ ਆਏ ਸਨ ਅਤੇ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ। ਉੱਥੇ ਹੀ ਉਕਤ ਨੌਜਵਾਨਾਂ ਦੀ ਝਪਟਮਾਰਾਂ ਦੇ ਨਾਲ ਝੜਪ ਹੋ ਜਾਂਦੀ ਹੈ। ਇਸ ਝੜਪ ਦੇ ਵਿੱਚ ਲੁਟੇਰੇ ਆਪਣੀ ਜਾਨ ਬਚਾ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ। ਇਸ ਦੌਰਾਨ ਉਸ ਦੀ ਏਅਰ ਪਿਸਟਲ ਉੱਥੇ ਡਿੱਗ ਜਾਂਦੀ ਹੈ। ਪੀੜਤਾ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਥਾਣਾ 4 ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਏਅਰ ਪਿਸਟਲ ਨੂੰ ਕਬਜ਼ੇ ਵਿੱਚ ਲੈ ਲਿਆ। ਪੀੜਤਾ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜਸ਼ਨ ਨੇ ਦੱਸਿਆ ਕਿ ਉਹ ਹਸਪਤਾਲ ਦੇ ਬਾਹਰ ਫੋਨ ਤੇ ਗੱਲ ਕਰ ਰਿਹਾ ਸੀ, ਜਿਸ ਦੌਰਾਨ ਇਹ ਘਟਨਾ ਵਾਪਰੀ।
ਅੱਜ ਸਾਨੂੰ ਮੈਸੇਜ ਮਿਲਿਆ ਸੀ ਕਿ ਦੁਆਬਾ ਹਸਪਤਾਲ ਦੇ ਕੋਲ ਮੇਨ ਰੋਡ 'ਤੇ ਉੱਥੋਂ ਅੰਦਰੋਂ ਗਲੀ ਜਾਂਦੀ, ਉੱਥੇ ਤਿੰਨ ਚਾਰ ਮੁੰਡੇ ਦੋਸਤ ਖੜ੍ਹੇ ਸੀਗੇ, ਜੂਸ ਪੀਣ ਲੱਗੇ ਸੀਗੇ ਅਤੇ ਕੋਈ ਦੋ ਮੁੰਡੇ ਅਤੇ ਇੱਕ ਕੁੜੀ ਬਿਨਾਂ ਨੰਬਰ ਮੋਟਰਸਾਈਕਲ 'ਤੇ ਆਏ ਅਤੇ ਉਹਨਾਂ ਨੇ ਉਹਨਾਂ ਚਾਰਾਂ ਮੁੰਡਿਆਂ 'ਚੋਂ ਇੱਕ ਮੁੰਡੇ ਦੀ, ਤਿੰਨ ਚਾਰ ਮੁੰਡੇ ਜਿਹੜੇ ਉਹਨਾਂ 'ਚੋਂ ਇੱਕ ਮੁੰਡੇ ਦੀ ਗਲ 'ਚ ਜਿਹੜੀ ਚੈਨੀ ਪਾਈ ਸੀ, ਉਤਾਰਨ ਦੀ ਕੋਸ਼ਿਸ਼ ਕੀਤੀ, ਅਟੈਂਪਟ ਕੀਤੀ ਇੱਕਦਮ, ਪਰ ਮੁੰਡੇ ਉਹ ਤਗੜੇ ਸੀਗੇ, ਇਹਨਾਂ ਨੇ ਵਿਰੋਧ ਕੀਤਾ ਅਤੇ ਆਪਸ ਵਿੱਚ ਹੱਥੋਂ ਪਾਈ ਹੋਏ ਅਤੇ ਉਹ ਸਾਰੇ ਜਿਹੜੇ ਦੋ ਮੁੰਡੇ ਅਤੇ ਕੁੜੀ ਸੀ, ਉਹ ਮੌਕੇ ਤੋਂ ਫਰਾਰ ਹੋ ਗਏ।
ਇੱਕੋ ਬਾਈਕ ਤੇ ਆਏ ਸੀ?
ਇੱਕੋ ਬਾਈਕ 'ਤੇ ਸੀ ਸਾਰੇ ਜਣੇ।
ਸਰ, ਪਤਾ ਲੱਗਾ ਰਿਵਾਲਵਰ ਵੀ ਸੀ?
ਨਹੀਂ, ਰਿਵਾਲਵਰ ਦੀ ਗੱਲ ਸਾਹਮਣੇ ਨਹੀਂ ਆਈ। ਜਿੱਦਾਂ ਹੀ ਰਿਵਾਲਵਰ ਦੀ ਗੱਲ ਕੋਈ ਸਾਹਮਣੇ ਆਈ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, FIR ਦਰਜ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਤੇ ਦੋਸ਼ੀ ਫੜੇ ਜਾਣਗੇ।
ਕੋਈ ਮੌਕੇ ਸੀਸੀਟੀਵੀ?
ਕੋਈ ਥੋੜ੍ਹੀ ਜਿਹੀ ਫੋਟੋਗ੍ਰਾਫ ਸਾਡੇ ਕੋਲ ਆਈਆਂ ਥੋੜ੍ਹੀਆਂ, ਉਹਨਾਂ ਦੇ ਅਨੁਸਾਰ ਅਸੀਂ ਆਪਣੇ ਦੋਸ਼ੀ ਤਲਾਸ਼ ਕਰਾਂਗੇ।
ਯਾਨੀ ਕਿ ਲੁੱਟ ਲੁੱਟ ਕਰਨ ਲੱਗੇ ਸੀ ਸਰ?
ਹਾਂ, ਉਹਨਾਂ ਨੇ ਅਟੈਂਪਟ ਕੀਤੀ, ਕੋਸ਼ਿਸ਼ ਕੀਤੀ ਉਹਨਾਂ ਨੇ।
ਸਰ, ਜਿਹੜੀ ਪਾਰਟੀ ਨਾਲ ਲੁੱਟ ਹੋਣ ਲੱਗੀ ਸੀ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਸਰ ਕਪੂਰਥਲਾ ਡਿਸਟ੍ਰਿਕਟ ਬਿਲੋਂਗ ਕਰਦੇ ਜੀ।
ਇਹ ਇੱਥੇ ਹੀ ਕਰਨ ਆਏ ਸੀਗੇ?
ਇੱਥੇ ਜੋਤੀ ਚੌਂਕ ਸ਼ੋਪਿੰਗ ਕਰਨ ਆਏ ਸੀ।
ਕੀ ਨਾਮ ਉਹਨਾਂ ਦਾ?
ਨਾਮ ਥੋੜ੍ਹੇ ਬੱਚੇ ਆ, ਥੋੜ੍ਹੇ ਘਬਰਾਏ ਹੋਏ, ਅਜੇ ਉਹਨੂੰ ਕਰਦੇ ਪਏ ਨਾਮ ਦੱਸਦੇ ਬਾਅਦ 'ਚ।
ਜਲੰਧਰ ਦੇ ਵਿੱਚ ਲੁੱਟ-ਖੋਹ ਅਤੇ ਚੋਰੀ ਦੀਆਂ ਘਟਨਾਵਾਂ ਦਾ ਗ੍ਰਾਫ ਲਗਾਤਾਰ ਵੱਧ ਰਿਹਾ ਹੈ। ਪੁਲਿਸ ਦੀ ਕੋਸ਼ਿਸ਼ਾਂ ਵੀ ਇੱਥੇ ਅਸਫਲ ਹੁੰਦੀਆਂ ਨਜ਼ਰ ਆ ਰਹੀਆਂ ਹਨ। ਦਿਨ ਦਿਹਾੜੇ ਇੱਕ ਐਕਟਿਵਾ ਸਵਾਰ ਨੌਜਵਾਨਾਂ ਨੇ ਨਿੱਜੀ ਹਸਪਤਾਲ ਦੇ ਬਾਹਰ ਗੱਡੀ ਦੇ ਕੋਲ ਖੜੇ ਨੌਜਵਾਨਾਂ ਨੂੰ ਨਿਸ਼ਾਨਾ ਬਣਾ ਦਿੱਤਾ। ਇਸ ਦੌਰਾਨ ਐਕਟਿਵਾ ਤੋਂ ਸਵਾਰ ਹੋ ਕੇ ਆਏ ਸਨੈਚਰਾਂ ਨੇ ਉੱਥੇ ਖੜੇ ਨੌਜਵਾਨਾਂ ਦੇ ਗਲੇ 'ਚੋਂ ਚੈਨ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋ ਸਕੇ, ਜਿਸ ਤੋਂ ਬਾਅਦ ਲੁਟੇਰਿਆਂ ਨੇ ਇੱਕ ਹੋਰ ਨੌਜਵਾਨ ਨੂੰ ਘੇਰ ਲਿਆ ਅਤੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਥਾਣਾ ਸਦਰ ਦੇ ਇੰਚਾਰਜ ਨੇ ਦੱਸਿਆ ਕਿ ਨੌਜਵਾਨ ਕਪੂਰਥਲਾ ਤੋਂ ਆਏ ਸਨ ਅਤੇ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ। ਉੱਥੇ ਹੀ ਉਕਤ ਨੌਜਵਾਨਾਂ ਦੀ ਝਪਟਮਾਰਾਂ ਦੇ ਨਾਲ ਝੜਪ ਹੋ ਜਾਂਦੀ ਹੈ। ਇਸ ਝੜਪ ਦੇ ਵਿੱਚ ਲੁਟੇਰੇ ਆਪਣੀ ਜਾਨ ਬਚਾ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ। ਇਸ ਦੌਰਾਨ ਉਸ ਦੀ ਏਅਰ ਪਿਸਟਲ ਉੱਥੇ ਡਿੱਗ ਜਾਂਦੀ ਹੈ।
ਪੀੜਤਾ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਥਾਣਾ 4 ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਏਅਰ ਪਿਸਟਲ ਨੂੰ ਕਬਜ਼ੇ ਵਿੱਚ ਲੈ ਲਿਆ। ਪੀੜਤਾ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜਸ਼ਨ ਨੇ ਦੱਸਿਆ ਕਿ ਉਹ ਹਸਪਤਾਲ ਦੇ ਬਾਹਰ ਫੋਨ ਤੇ ਗੱਲ ਕਰ ਰਿਹਾ ਸੀ, ਜਿਸ ਦੌਰਾਨ ਇਹ ਘਟਨਾ ਵਾਪਰੀ।
ਅੱਜ ਸਾਨੂੰ ਮੈਸੇਜ ਮਿਲਿਆ ਸੀ ਕਿ ਦੁਆਬਾ ਹਸਪਤਾਲ ਦੇ ਕੋਲ ਮੇਨ ਰੋਡ 'ਤੇ ਉੱਥੋਂ ਅੰਦਰੋਂ ਗਲੀ ਜਾਂਦੀ, ਉੱਥੇ ਤਿੰਨ ਚਾਰ ਮੁੰਡੇ ਦੋਸਤ ਖੜ੍ਹੇ ਸੀਗੇ, ਜੂਸ ਪੀਣ ਲੱਗੇ ਸੀਗੇ ਅਤੇ ਕੋਈ ਦੋ ਮੁੰਡੇ ਅਤੇ ਇੱਕ ਕੁੜੀ ਬਿਨਾਂ ਨੰਬਰ ਮੋਟਰਸਾਈਕਲ 'ਤੇ ਆਏ ਅਤੇ ਉਹਨਾਂ ਨੇ ਉਹਨਾਂ ਚਾਰਾਂ ਮੁੰਡਿਆਂ 'ਚੋਂ ਇੱਕ ਮੁੰਡੇ ਦੀ, ਤਿੰਨ ਚਾਰ ਮੁੰਡੇ ਜਿਹੜੇ ਉਹਨਾਂ 'ਚੋਂ ਇੱਕ ਮੁੰਡੇ ਦੀ ਗਲ 'ਚ ਜਿਹੜੀ ਚੈਨੀ ਪਾਈ ਸੀ, ਉਤਾਰਨ ਦੀ ਕੋਸ਼ਿਸ਼ ਕੀਤੀ, ਅਟੈਂਪਟ ਕੀਤੀ ਇੱਕਦਮ, ਪਰ ਮੁੰਡੇ ਉਹ ਤਗੜੇ ਸੀਗੇ, ਇਹਨਾਂ ਨੇ ਵਿਰੋਧ ਕੀਤਾ ਅਤੇ ਆਪਸ ਵਿੱਚ ਹੱਥੋਂ ਪਾਈ ਹੋਏ ਅਤੇ ਉਹ ਸਾਰੇ ਜਿਹੜੇ ਦੋ ਮੁੰਡੇ ਅਤੇ ਕੁੜੀ ਸੀ, ਉਹ ਮੌਕੇ ਤੋਂ ਫਰਾਰ ਹੋ ਗਏ।
ਇੱਕੋ ਬਾਈਕ 'ਤੇ ਆਏ ਸੀ?
ਇੱਕੋ ਬਾਈਕ 'ਤੇ ਸੀ ਸਾਰੇ ਜਣੇ।
ਸਰ, ਪਤਾ ਲੱਗਾ ਰਿਵਾਲਵਰ ਵੀ ਸੀ?
ਨਹੀਂ, ਰਿਵਾਲਵਰ ਦੀ ਗੱਲ ਸਾਹਮਣੇ ਨਹੀਂ ਆਈ। ਜਿੱਦਾਂ ਹੀ ਰਿਵਾਲਵਰ ਦੀ ਗੱਲ ਕੋਈ ਸਾਹਮਣੇ ਆਈ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, FIR ਦਰਜ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਤੇ ਦੋਸ਼ੀ ਫੜੇ ਜਾਣਗੇ।
ਕੋਈ ਮੌਕੇ 'ਤੇ ਸੀਸੀਟੀਵੀ?
ਕੋਈ ਥੋੜ੍ਹੀ ਜਿਹੀ ਫੋਟੋਗ੍ਰਾਫ ਸਾਡੇ ਕੋਲ ਆਈਆਂ ਥੋੜ੍ਹੀਆਂ, ਉਹਨਾਂ ਦੇ ਅਨੁਸਾਰ ਅਸੀਂ ਆਪਣੇ ਦੋਸ਼ੀ ਤਲਾਸ਼ ਕਰਾਂਗੇ।
ਯਾਨੀ ਕਿ ਲੁੱਟ ਲੁੱਟ ਕਰਨ ਲੱਗੇ ਸੀ ਸਰ?
ਹਾਂ, ਉਹਨਾਂ ਨੇ ਅਟੈਂਪਟ ਕੀਤੀ, ਕੋਸ਼ਿਸ਼ ਕੀਤੀ ਉਹਨਾਂ ਨੇ।
ਸਰ, ਜਿਹੜੀ ਪਾਰਟੀ ਨਾਲ ਲੁੱਟ ਹੋਣ ਲੱਗੀ ਸੀ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਸਰ ਕਪੂਰਥਲਾ ਡਿਸਟ੍ਰਿਕਟ ਬਿਲੋਂਗ ਕਰਦੇ ਜੀ।
ਇਹ ਇੱਥੇ ਹੀ ਕਰਨ ਆਏ ਸੀਗੇ?
ਇੱਥੇ ਜੋਤੀ ਚੌਂਕ ਸ਼ੋਪਿੰਗ ਕਰਨ ਆਏ ਸੀ।
ਕੀ ਨਾਮ ਉਹਨਾਂ ਦਾ?
ਨਾਮ ਥੋੜ੍ਹੇ ਬੱਚੇ ਆ, ਉਹ ਥੋੜ੍ਹੇ ਘਬਰਾਏ ਹੋਏ, ਅਜੇ ਉਹਨੂੰ ਕਰਦੇ ਪਏ ਨਾਮ ਦੱਸਦੇ ਬਾਅਦ 'ਚ।